ਸਰਦੀਆਂ ਦੇ ਵਿੱਚ ਪਾਣੀ ਬਿਲਕੁਲ ਗਰਮ ਕਰਕੇ ਲੋਅਰ ਬਾਡੀ ਪੋਰਸ਼ਨ ਤੇ ਪਹਿਲਾਂ ਪਾਉਣਾ। ਲੋਅਰ ਬਾਡੀ ਪੋਰਸ਼ਨ ਤੇ ਦੋ ਤੋਂ ਤਿੰਨ ਮਿੰਟ ਲਗਾਤਾਰ ਪੈਣਾ ਚਾਹੀਦਾ ਪਾਣੀ ਬਿਨਾਂ ਰੁਕੇ। ਚਾਲੀ ਡਿਗਰੀ ਅਪਰੋਕਸ ਪਾਣੀ ਹੋਵੇ, ਦੋ ਤੋਂ ਤਿੰਨ ਮਿੰਟ ਲਗਾਤਾਰ ਪਾਣੀ ਪਵੇ ਲੋਅਰ ਬਾਡੀ ਪੋਰਸ਼ਨ ਤੇ। ਦੂਸਰਾ ਪੁਆਇੰਟ ਜਿਹੜਾ ਹੈਗਾ ਤੁਹਾਡਾ ਕੂਹਣੀ ਤੋਂ ਹੱਥ, ਇੱਥੇ ਬਿਲਕੁਲ ਉਹੀ ਟੈਂਪਰੇਚਰ ਦਾ ਪਾਣੀ ਕੂਹਣੀ ਤੋਂ ਹੱਥਾਂ ਤੱਕ ਪੈਣਾ ਚਾਹੀਦਾ। ਇਹਦੇ 'ਚ ਜੋੜਾ ਦਰਦ ਵਾਲੇ ਵੀ ਕਵਰ ਹੋ ਜਾਣਗੇ, ਹਾਰਟ ਵਾਲੇ ਵੀ ਕਵਰ ਹੋ ਜਾਣਗੇ ਤੇ ਦਮੇ ਵਾਲੇ ਵੀ ਕਵਰ ਹੋ ਜਾਣਗੇ। ਹੁਣ ਅਗਲੇ ਜਿਹੜੇ ਪੁਆਇੰਟ ਹੈ ਉਹ ਗਰਮ ਤੋਂ ਠੰਡੇ ਵੱਲ ਦੇ ਨੇ। ਤੁਸੀਂ ਟੈਬ ਨੂੰ ਉਸ ਹਿਸਾਬ ਨਾਲ ਔਨ ਕਰ ਲਓ ਕਿ ਉਹ ਗਰਮ ਤੋਂ ਕੋਸੇ ਤੇ ਕੋਸੇ ਤੋਂ ਠੰਡੇ ਵੱਲ ਆਈ ਜਾਵੇ, ਤੁਸੀਂ ਪਾਣੀ ਪਾਈ ਜਾ ਰਹੇ ਹੋ। ਹੁਣ ਕੀ ਕਰਨਾ ਹੈ, ਇਹ ਦੋ ਪੁਆਇੰਟ ਤੋਂ ਬਾਅਦ ਤੀਸਰਾ ਪੁਆਇੰਟ ਆਉਂਦਾ ਪੇਟ ਦਾ। ਇੱਥੇ ਤੁਸੀਂ ਕੋਸੇ ਤੋਂ ਠੰਡੇ ਤੇ ਲਿਆ ਕੇ ਪਾਣੀ ਪਾ ਦੇਣਾ। ਉਸ ਤੋਂ ਬਾਅਦ ਅਗਲਾ ਚੌਥਾ ਪੁਆਇੰਟ ਹੈਗਾ ਰੀੜ੍ਹ ਦੀ ਹੱਡੀ, ਇੱਥੇ ਵੀ ਕੋਸੇ ਤੋਂ ਠੰਡੇ ਵੱਲ ਆਉਂਦੇ ਆਉਂਦੇ ਪਾਣੀ ਪਾ ਲੈਣਾ। ਔਰ ਫੇਸ ਤੇ ਆਉਂਦੇ ਆਉਂਦੇ ਪਾਣੀ ਤਕਰੀਬਨ ਤੁਹਾਨੂੰ ਠੰਡਾ ਜਿਹਾ ਮਹਿਸੂਸ ਹੋਣਾ ਚਾਹੀਦਾ। ਫੇਸ ਤੇ ਤੇ ਸਿਰ ਦੇ ਵਿੱਚ ਕੋਸੇ ਤੋਂ ਠੰਡੇ ਲੈਵਲ ਦਾ ਪਾਣੀ ਹੀ ਪਾਈਦਾ। ਜਿਹੜਾ ਬੰਦਾ ਫੇਸ ਤੇ ਸਿਰ ਦੇ ਵਿੱਚ ਗਰਮ ਪਾਣੀ ਪਾਏਗਾ, ਅੱਖਾਂ ਦੀ ਰੋਸ਼ਨੀ ਵੀ ਘਟੇਗੀ, ਬੀਪੀ ਵੀ ਲੋ ਹੋਏਗਾ, ਮੈਮਰੀ ਵੀ ਨਿਲ ਹੋ ਜਾਏਗੀ, ਗੁੱਸਾ ਵੀ ਵੱਧ ਜਾਏਗਾ। ਔਰ ਉਹਦੇ ਜਿਹੜੇ ਫੀਮੇਲ ਨੇ ਉਹਨਾਂ ਨੂੰ ਮਾਈਗ੍ਰੇਨ ਦੀ ਸਮੱਸਿਆ, ਉਹਨਾਂ ਨੂੰ ਹਾਰਮੋਨਲ ਇੰਬੈਲੈਂਸਿੰਗ ਦੀ ਸਮੱਸਿਆ ਵੀ ਅਗਰ ਸਿਰ ਦੇ ਵਿੱਚ ਗਰਮ ਗਰਮ ਪਾਣੀ ਪਾਉਂਦੇ ਹੁੰਦੀ ਹੈ।
ਗਰਮ ਕਿੰਨਾ ਕੁ ਹੋਣਾ ਚਾਹੀਦਾ ਪਾਣੀ? ਕਿਉਂਕਿ ਕਾਰਨ ਇਹ ਨਾ ਕਈਆਂ ਨੂੰ ਸਰਦੀਆਂ ਦੇ ਵਿੱਚ ਕਹਿੰਦੇ ਕਿ ਜਿੰਨਾ ਚਿਰ ਉਬਲਦਾ ਉਬਲਦਾ ਪਾਣੀ ਨਾਲ ਨਾ ਨਹਾਈਏ, ਉਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ।
ਨਹੀਂ, ਚਾਲੀ ਡਿਗਰੀ ਬੈਸਟ ਡਿਗਰੀ ਹੁੰਦੀ ਹੈ, ਮਾਪਦੰਡ ਹੁੰਦਾ ਜਿਹਦੇ ਨਾਲ ਤੁਹਾਡੀ ਸਕਿਨ ਖਰਾਬ ਨਹੀਂ ਹੋ ਸਕਦੀ। ਤੁਹਾਨੂੰ ਗਰਮ ਜ਼ਿਆਦਾ ਲੱਗ ਸਕਦਾ ਬਟ ਸਕਿਨ ਦੇ ਉੱਤੇ ਕੋਈ ਹਾਰਮਫੁਲ ਕੋਈ ਇਫੈਕਟ ਨਹੀਂ ਆਉਂਦਾ, ਤੇ ਉਹ ਬਾਡੀ ਨੂੰ ਟੋਨ ਅਪ ਕਰਦਾ।